ਗ੍ਰਿਡ 'ਚ ਬੋਲਦੇ ਹੋ? ਉਹ ਯਾਰ ਛੱਡ ਦੋ ਲਾਈਟ, ਬਰਸੀਨ ਤਾਂ ਮੱਚਿਆ ਪਿਆ। ਕਿੰਨਾ? ਅੱਧੇ ਅੱਧੇ ਘੰਟੇ ਨੇ ਪਤਾ ਕਿੰਨਾ ਜੱਟਾਂ ਦੇ ਬਰਸੀਨ ਲਾਇਆ ਪਿਆ ਕਿੱਲਿਆਂ ਦੇ ਕਿੱਲੇ। ਭਗਵੰਤ ਮਾਨ ਤਾਂ ਕਹਿੰਦਾ ਛੱਡਾਂਗੇ ਸਾਰੀ ਉਮਰ, ਤੁਸੀਂ ਅੱਧੇ ਘੰਟੇ ਜੀ ਖੜੇ ਹੋ ਜੇ। ਅੱਛਾ, 9 ਵਜੇ ਤੋਂ 9:30 ਵਜੇ ਤੱਕ ਆਊ। ਹੈਂ, ਦੁੱਗਾਂ ਦੇ ਹੱਥੀ ਛੱਡੋਗੇ ਕਿ ਹੋਰ ਨਾ ਛੱਡ ਦਿਓ ਗੁੰਡਾ ਕਰਨ ਵਾਲੀ ਕੋਈ? ਚੰਗਾ ਲੈ ਵੀ 9:30, ਅੱਧਾ ਘੰਟਾ ਚੱਲੂ। ਇਹ ਕਹਿੰਦਾ ਕਿਆਰਾ ਆਇਆ ਛੋਟਾ, ਉਹਦੀ ਨਾਮ ਜੂ ਤਾਂ ਉਹੀ ਪੈਰ ਕੱਢਤੇ 2 ਕਿੱਲੇ। ਚੱਲ ਆ ਦੋ ਤਿੰਨ ਪੈਗ ਲਾਈਏ, ਫੇਰ ਸਾਲਾ ਸਹੀ ਬਣੂ। ਐ ਹੁਣ ਰਮਾਇਆ ਜਾਊ ਇਹ ਬਰਸੀਨ? ਇਹ ਸਾਡੀ ਘਰੇ ਘਰ ਨਹੀਂ ਟਿਕ ਦਿੰਦੀ, ਉਰੇ ਇਹ ਨਹੀਂ ਲੈ ਛੱਡਦੇ। ਬੰਦਾ ਕਿੱਧਰ ਖੂਹ 'ਚ ਡਿੱਗੇ ਭੈਣ ਦਾ ਯਾਰ ਜਾ ਕੇ।
ਸਾਰੀ ਕਣਕ ਦੀ ਪੱਟੀ ਮੇਸ ਕਰਤੀ ਸਾਰੀ ਦੀ। ਹੋ ਗੇਲੇ ਗੇਲੇ ਓਏ ਓਏ, ਬਾਹਰ ਨਿਕਲ, ਬਾਹਰ ਨਿਕਲ ਜਾ ਕੇ ਖੜਾ ਹੋ ਤੂੰ, ਬਾਹਰ ਤਾਂ ਨਿਕਲ ਜਾ ਕੇ।
ਕੀ ਹੋ ਗਿਆ ਤੈਨੂੰ? ਕੀ ਹੋ ਗਿਆ? ਬਾਹਰੇ ਕੀ ਹੋ ਗਿਆ?
ਉਰੇ ਆ, ਉਰੇ ਆ। ਕੀ ਹੋ ਗਿਆ ਹੈ ਤੈਨੂੰ ਕਾਹਨੂੰ ਨਹੀਂ ਪਤਾ ਜੀ?
ਤੂੰ ਆ ਹਟਦਾ ਹੁਣ, ਬਾਹਰ ਕੀ ਹਟਦਾ?
ਉਹ ਜੋ ਮੈਂ ਕੰਨ ਤੇ ਮਾਰੂ, ਤੂੰ ਬਾਹਰ ਆ, ਇੱਧਰ ਆ ਕੇ ਦੇਖੀ। ਇੱਧਰ ਗਾਹਾਂ ਤੂੰ, ਗਾਹਾਂ।
ਗਾਹਾਂ ਕੀ ਹੈ?
ਉਹ ਤੂੰ ਗਾਹਾਂ ਦਾ ਚੱਲ ਅੰਦਰ, ਝੁੱਸ ਕੇ ਪਏ ਜਾਣੇ। ਉਹ ਗੱਲ ਨਹੀਂ ਬਾਤ ਨਹੀਂ।
ਮੈਂ ਕਹਣਾ ਤੈਨੂੰ ਮੈਂ ਕਣ ਤੇ ਮਾਰ
ਤੂੰ ਕਣਕ ਦੇ ਕਣਕ ਕਿਵੇਂ ਟੋਪਾ ਬਣਾਇਆ ਪਿਆ ਹੈ? ਮਾਰਿਆ ਕਣਕ ਦੇ ਤੂੰ।
ਆ ਗਈ ਨਾ ਪਰਤੀ ਓਏ।
ਤੈਨੂੰ ਕਾਹਨੂੰ ਨਹੀਂ ਪਤਾ ਕਿਹਨੇ ਭਰਤੀ?
ਮੋਟਰ ਦਾ ਲਾਈਟ ਤਾਂ ਆਈ ਨੀ ਲੱਗਦੀ ਹੈ ਕਿਹਦੀ।
ਆ ਕੁੰਡਾ ਤੇਰਾ ਕੁਸਲਾ ਦਾ ਭਰਿਆ ਪਿਆ ਆ, ਕੱਖ ਸਾਰੇ ਟਪਾ ਰੱਖੇ ਨੇ ਆਪਦੇ ਉੱਤੋਂ ਦੀ।
ਇੱਕ ਮਿੰਟ, ਉਹਨਾਂ ਨੂੰ ਲਾਉਣ ਦੇ ਬਿਜਲੀ ਵਾਲਿਆਂ ਨੂੰ ਫੋਨ। ਮੇਰੇ ਸਾਲੇ ਕਹਿੰਦੇ ਅੱਧਾ ਘੰਟਾ ਚੱਲੂ ਲਾਈਟ ਤਾਂ।
ਅੱਛਾ, ਬਿਜਲੀ ਤੈਨੂੰ ਪੁੱਛ ਕੇ ਚਲਾਉਣਗੇ ਲਾਈਟ ਵੀ ਕਿੰਨੀ ਚਲਾਉਣੀ ਕਿੰਨੀ ਨਾ।
ਉਹ ਮੈਂ ਇਹਨਾਂ ਨੂੰ ਫੋਨ ਕਰਿਆ, ਕਹਿੰਦੇ 9 ਤੋਂ 9:30 ਹੀ ਚੱਲੂ।
ਮੈਂ ਡੰਡਾ ਚੱਕ ਲੂੰ ਤੈਨੂੰ ਸਾਲਾ 9:30 ਦਾ। ਅਸੀਂ ਨੇ ਕਣਕ ਵੱਢਣੀ ਆ ਹੁਣ।
ਚੱਲ ਇਹ ਕਿਹੜਾ ਖੰਡ ਆ ਵੀ ਗਿੱਲੀ ਹੋਈ, ਕੋਈ ਨਾ ਸੁੱਕੀ 2 ਦਿਨ ਖੜ ਕੇ ਲੇਟ ਵੱਢ ਲਿਓ।
ਕੋਈ ਨਹੀਂ, ਤੂੰ ਖੜ ਜਾ, ਮੈਨੂੰ ਫੜੇ ਲਿਆਉਣ ਦੇ। ਤੇਰਾ ਤਾਂ ਪਿਛਲੀ ਵਾਰ ਤਾਂ ਉਹਨਾਂ ਨੇ ਗੇਲੇ ਕੇ ਉਹਨਾਂ ਨੇ ਪਾਇਆ ਆਪਣਾ ਬੰਤ ਕੇ ਪਾਣੀ ਪਾਇਆ।
ਥੋੜਾ ਤਾਂ ਡੀਸੀ ਲੱਗਿਆ ਫਿਰ। ਲੋਕ ਬੇਪਰਵਾਹ ਨੇ ਗੇੜਾ ਮਾਰਿਆ ਕਰਨ ਖੇਤ ਰਾਤ ਨੂੰ।
ਤੂੰ ਇੱਥੇ ਅੰਦਰ ਕੀ ਇੱਥੋਂ ਗਾਲ ਨਾ ਸੁਣਨੀ, ਤੈਨੂੰ ਦੱਸਾਂ ਗੱਲ ਮੈਂ, ਬਲੱਡ ਵਧਾ ਦਾ।
ਉਹ ਤੂੰ ਬਾਗ ਜਾ, ਤੂੰ ਨਾ ਛਿੱਤਰ ਖਾ ਲਈ ਓਏ, ਬਲੱਡ ਵੱਧ ਗਿਆ ਤੇਰਾ, ਬਲੱਡ ਤਾਂ ਮੇਰਾ ਹੀ ਬਾਜੂ।
ਤੂੰ ਖੜ ਇੱਥੇ, ਇੱਥੇ ਰਹੀਂ ਤੂੰ, ਇੱਥੇ ਰਹੀਂ, ਇੱਥੇ ਰਹੀਂ।
ਇੱਥੇ ਹੀ ਖੜਾ। ਹਾਂ ਹਾਂ, ਖੜਾ ਉਰੀ।
ਤੇਰੇ ਡਾਂਗੇ ਹੀ ਫੇਰਾਂਗੇ ਤੇਰੇ, ਤੂੰ ਖੜ ਜਾ।
ਬੋਲੇ ਗੇਲਾ ਜਿਹੇ ਸਾਰੇ ਆਪਣੇ ਛਿੱਤਰ ਖਾ ਲਏ, ਆਪਣਾ ਕੰਮ ਸੁਖਾਲਾ ਕਰਤਾ, ਥੱਲੇ ਪੱਟੇ ਸੌਖੇ ਕਰਤੇ।
ਹਾਂ ਬਾਈ। ਤੂੰ ਐਂ ਦੱਸ ਯਾਰ, ਤੇਰੀ ਕੋਈ ਬੰਦਿਆਂ ਵਾਲੀ ਗੱਲ ਆ ਇਹ? ਉਹ ਤਾਂ ਤੈਨੂੰ ਸਿਆਲ ਚ ਕਹੀ ਗਿਆ ਵੀ ਤਾਇਆ ਤੇਰੀ ਕਣਕ ਮੈਂ ਵੱਢੂ, ਮੈਂ ਵੱਢੂ। ਹੁਣ ਕਹਿੰਦਾ ਮੈਂ ਤੇਰੇ ਹੱਥ ਨਹੀਂ ਲਾਊਂਗਾ। ਮੈਂ ਤੈਨੂੰ ਪਰਸੋਂ ਕਿਹਾ ਨਹੀਂ ਵੀ ਭਾਈ ਮੇਰੇ ਤੂੰ ਮਸ਼ੀਨ ਪਰਸੋਂ ਲਾ ਦੀ। ਮੇਰੀ ਗੱਲ ਸੁਣਨਾ ਬੰਦਿਆਂ ਵਾਂਗੂ, ਇੱਕ ਮੇਰਾ ਮੁੰਡਾ ਗਿਆ ਮੱਥਾ ਟੇਕਣ ਮਸਤੂਆਣਾ ਸਾਹਿਬ, ਆਉਣ ਵਾਲਾ ਉਹ, ਠੀਕ ਆ। ਮੇਰੇ ਖੇਤ ਮਸ਼ੀਨ ਲੈ ਚੱਲ, ਅਸੀਂ ਦੋਨੇ ਪਿਓ ਪੁੱਤ ਟਰੈਕਟਰ ਟਰਾਲੀ ਲੈ ਕੇ ਆਉਂਦੇ ਆ, ਸਭ ਕੁਝ ਤਿਆਰ ਹੈਗਾ। ਮੈਂ ਤਾਂ ਮਸ਼ੀਨ ਹੁਣ ਲਾਊਂ ਆ ਜਿਹੜੀ ਤੂੰ ਕਹਿੰਦਾ ਵੀ ਹੱਥ ਨਹੀਂ ਲਾਊਂਗਾ, ਜਦ ਬੱਦਲ ਬਾਈ ਦਾ ਮੌਸਮ ਤਾਂ ਖਰਾਬ ਹੋਈ ਪਈ ਆ।
ਅੱਛਾ, ਹੁਣ ਤੂੰ ਕਹਿੰਦਾ ਮੇਰੇ ਮੂਹਰੇ 5 ਕਿੱਲੇ ਵਾਹੰਦੇ ਨੇ, ਤੇਰੀ ਕੋਈ ਬੰਦੇ ਦੀ ਜ਼ਬਾਨ ਆ? ਮੇਰੀ ਗੱਲ ਸੁਣ ਲੈ ਇੱਕ ਯਾਰ, ਜੇ ਤਾਂ ਨਹੀਂ ਵੱਢਣੀ ਮੈਂ ਉਹ ਕਿਤੇ ਹੋਰ ਤੋਂ ਵਢਾ ਲੈਣਾ, ਠੀਕ ਆ? ਹਾਂ ਹਾਂ ਹਾਂ, ਅੱਛਾ, ਹੁਣ ਤਾਂ ਮੈਂ ਆ ਗਿਆ। ਉਹ ਤੁਹਾਡੀ ਕੋਈ ਮਸ਼ੀਨਾਂ ਦੀ ਜ਼ਬਾਨ ਹੁੰਦੀ ਆ? ਤੁਸੀਂ ਪੁੱਤ ਸੱਚ ਬੋਲਿਆ ਕਰੋ, ਠੀਕ ਆ? ਤੂੰ ਮੇਰੇ ਖੇਤ ਮਸ਼ੀਨ ਲੈ ਚੱਲ, ਅਸੀਂ ਦੋਨੇ ਪਿਓ ਟਰੈਕਟਰ ਟਰਾਲੀ ਲੈ ਕੇ ਆਉਂਦੇ ਆ। ਹਾਂ ਚੱਲ ਆ ਯਾਰ, ਠੀਕ ਆ, ਖੇਤ ਆਇਆ ਤੂੰ। ਸੱਚੇ ਪਾਤਸ਼ਾਹ ਮਾਂ ਸੁੱਖ ਰੱਖੇ ਮਾਂ।
ਬੰਦ ਕਰ।
ਕੀ ਹੋ ਗਿਆ?
ਉਹ ਖੇਤ ਚੱਲ ਪਹਿਲਾਂ ਮੇਰੇ ਨਾਲ।
ਉਹ ਟਰੈਕਟਰ ਖੇਤ ਲੱਗੀ ਜਾਏਗਾ ਫਿਰ ਤੂੰ।
ਉਹ ਟਰੈਕਟਰ ਕਾਹਨੂੰ, ਗਿੱਲ ਨੇ ਸਾਰਾ ਕਣਕ ਭਰਤੀ।
ਕਿਹੜੇ ਗੱਲ ਨੇ?
ਜਿਹੜੇ ਗਮੰਡੀ ਆ, ਹੋਰ ਕਿਹੜਾ ਗਿੱਲ ਹੈ? ਬੈਠ ਮੇਰੇ ਮਗਰ, ਟੱਕਿਆ ਬੈਠਾ ਇੱਥੇ।
ਉਹ ਉਹਨੇ ਪਾਣੀ ਕਿਵੇਂ ਪਾਤਾ?
ਮੈਨੂੰ ਰਾਤ ਨੂੰ ਡੱਕ ਕੇ ਪੈ ਗਿਆ ਹੋਊਗਾ।
ਚੱਲ ਹੱਕ ਫੇਰ ਜਾ, ਜਾ ਕੇ ਦੇਖੀ ਕਰਾ। ਮੋੜ ਮੋੜ।
ਕਿਵੇਂ ਕਾਤੇ ਸਾਰੇ ਕਣਕ ਦੀ ਹੈ।
ਤੂੰ ਤਾਂ ਮਾਸਟਰ ਸਾਹਿਬ ਗਿਆ ਸੀਗਾ।
ਓਏ ਮੈਨੂੰ ਉਧਰ ਲੌਂਗ ਵਾਲਾ ਪੱਗਾ, ਮੈਂ ਕਹਾਂ।
ਅੱਛਾ,
ਇਹ ਤਾਂ ਗੱਲ ਲਾਂਬੇ ਵਾਲੀ ਹੋ ਗਈ ਉਹ ਮੇਰੇ ਸਾਲ ਦੀ। ਉਹੀ ਕਿਹੜਾ ਬਰਸੀਨੇ ਦਾ ਗੋਡੇ ਗੋਡੇ ਪਾਣੀ ਖੜਾ ਕਣਕ 'ਚ, ਪਿਛਲੇ ਦੀ ਪਿਛਲੇ ਸਾਲਾ ਹੋ ਗਿਆ। ਆ ਬਾਬਾ ਆਉਂਦਾ, ਬਾਬੇ ਤੋਂ ਪੁੱਛਦਾ।
ਉਹ ਤੈਂ ਯਾਰ ਉਹ ਕਣਕ 'ਚ ਪਾਣੀ ਪਾਤਾ।
ਬਾਬਾ ਮੈਂ ਕੀ ਕਰਾਂ, ਮੈਂ ਤਾਂ ਅੰਦਰ ਪਿਆ ਦੀ। ਉਹ ਲਾਈਟ
ਦਾਰੂ ਦੇ ਡੱਕ ਕੇ ਪੈ ਜਾਂਦੇ ਤੁਸੀਂ ਤਾਂ।
ਵਾਲ ਨੂੰ ਪੁੱਛਿਆ ਦੀ ਬਾਬਾ ਵੀ ਕਦੋਂ ਆਊ, ਕਹਿੰਦੇ ਅੱਧਾ ਘੰਟਾ ਆਊਗੀ।
ਅੱਧਾ ਘੰਟਾ ਆਊਗੀ।
ਮਾੜਾ ਤੁਸੀਂ ਬੰਦ ਕਰ ਦੇ ਦੇਖ ਕੇ।
ਫਸਲ ਤਾਂ ਤੇਰੀ ਐ, ਅਸੀਂ ਕਿਉਂ ਬੰਦ ਕਰੀਏ?
ਚੱਲ ਠੀਕ ਆ ਬਾਬਾ, ਤੂੰ ਉਦੋਂ ਭੱਜ ਭੱਜ ਪੈਣਾ ਵੀ ਐਂ ਵੀ ਰੋਕਦੀ ਉਦੋਂ। ਤੇਰਾ ਸਿਆਪਾ ਸੜ ਗਿਆ ਓਏ। ਮੇਰੇ ਸਾਹਮਣੇ ਦਾ ਚਾਪੜਿਆਂ ਲਾਉਣ ਕਿਤੇ ਐਡਾ ਹੋਇਆ ਪਿਆ। ਪਿੰਡੋਂ ਇਕੱਠ ਕਰਨ ਵਾਗੇ ਪੰਚਾਇਤ ਨਾਲ ਜੇ ਮੈਂ ਐਂ ਕਹਿਣਾ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਭੱਜ ਚੱਲ, ਹੋਰ ਕੇ 4 ਦਿਨ ਇਸ਼ਤਿਹਾਰੀ ਚਲਾ ਆਵਾਂਗੇ। ਪਰ ਮੇਰਾ ਸਾਲਾ ਕੋਟ ਗੇਟ ਤਾਂ ਡਾਈ ਨਹੀਂ ਕੋਠੇ ਦਾ, ਹਜੇ ਪਹਿਲਾਂ ਕੋਠੇ ਦਾ ਗੇਟ ਆਉਂਦੇ
ਸਾਰੀ ਕਣਕ ਦੀ ਪੱਟੀ ਮੇਜ਼ ਕਰਤੀ।
ਨਹੀਂ ਐ ਡੰਡਾ ਮਾਰ ਲਓਗੇ ਫਿਰ ਐ।
ਗੇਲਿਆ, ਗੱਲ ਸੁਣ ਲੈ ਮੇਰੀ ਬੰਦਿਆਂ ਵਾਂਗੂ ਇੱਕ। ਗੇਲੇ, ਮੈਂ ਮਸ਼ੀਨਾਂ ਨਾਲ ਗੱਲ ਕਰੀ ਬੈਠਾਂਗਾ, ਮੇਰੀ ਮਸ਼ੀਨ ਹੁਣ ਜਾਣੀ ਤੀ।
ਓਏ ਮੈਂ ਕੀ ਜਾਣ ਕੇ ਪਾਇਆ ਫਿਰ, ਮੈਨੂੰ ਤਾਂ ਪਤਾ ਨਹੀਂ ਲੱਗਿਆ ਯਾਰ।
ਹੋਰ ਕਿਹਨੇ ਪਾਇਆ? ਲੈ
ਓਏ ਹੁਣ ਗਲਤੀ ਤਾਂ ਬਿਜਲੀ ਵਾਲੇ ਨੇ ਅੱਧਾ ਘੰਟਾ ਕਹਿ ਕੇ ਘੰਟਾ 2 ਘੰਟੇ ਛੱਡਤੀ।
ਉਹਦਾ ਮੂੰਹ ਤਾਂ
ਆ ਦੇ।
ਕਿ ਗਰਟ ਤੇਰੇ ਪਿਓ ਦਾ ਹੈ।
ਉਹ ਤੇਰੇ ਕੀ ਪਿਓ ਦਾ ਫਿਰ ਓਏ।
ਤੂੰ ਸਾਲਿਆ ਪਿਓ ਤੇ ਹੁਣ ਕਿਵੇਂ ਬੋਲਦਾ ਤੂੰ? ਓਏ ਮਾਰ ਗਿਆ ਬਾਪੂ ਭੰਨ ਦਿੱਤੀ।
ਓਏ
ਉਹ ਬੱਸ ਪੁੱਤ, ਬੱਸ ਦਾ ਪਹਿਲੀ ਮਰਿਆ ਪਿਆ।
ਬਾਪੂ, ਮੈਂ ਕਹਿੰਦਾ ਅੱਜ ਕੰਡਾ ਕਰਦਾ ਦੇ ਹੈ,
ਉਹ ਬੱਸ ਪੁੱਤ, ਉਹ ਬੱਸ ਪੁੱਤ ਦਾ ਪਹਿਲੀ ਮਰਿਆ ਰਹੇ ਦੇ।
ਕੰਡਾ ਕੱਢੀ ਦੇ ਤੇ ਤਪਾ ਬਾਹਰ ਰੱਖੇ ਨੇ, ਕੁੱਟੇਗਾ
ਉਹ ਗੱਲ ਪੈ ਜੂ। ਬੱਸ ਛੱਡ। ਹਾਏ ਓਏ, ਇਹਦਾ ਪੁੱਤ ਪਹਿਲੀ ਮਰਿਆ ਰਹਿਣ ਦੇ।
ਤਪਾ ਰੱਖਿਆ ਮੇਰੇ ਸਾਲੇ ਨੇ,
ਇਹਨੂੰ ਕੀ ਗੱਲ ਪਾਉਣਾ ਚਾਰੇ ਨੂੰ, ਇਹ ਪਹਿਲੀ ਮਰਿਆ ਹੈ ਕੰਜਰ।
ਹਜੇ ਪੁੱਠਾ ਬੋਲਦਾ।
ਨਾ ਇਹ ਹੁਣ ਪਾਣੀ ਨਿਕਲ ਜੂ ਕਣਕ ਚ ਫਿਰ?
ਬਾਈ ਗਿੱਲੇ ਪਾਣੀ ਨਿਕਲ ਗਿਆ। ਅਸੀਂ ਕਣਕ ਹੁਣ ਤੇਰੀ ਵੱਢਾਂਗੇ, ਤੂੰ ਸਾਡੀ ਪਾਣੀ ਵਾਲੀ ਵੱਢ ਲਈ।
ਨਾ ਇਹ ਨਹੀਂ ਗੱਲ ਬਣਦੀ ਪਾਣੀ ਪੂਣੀ ਵਾਲੀ।
ਨਾ ਨਾ,
ਬਾਪੂ, ਮੈਂ ਕਹਿੰਦਾ ਮਨਾਈ ਲੈਣਾ ਇਹਨੂੰ ਹੁਣ,
ਪੁੱਤ ਰਹਿਣ ਦੇ, ਕੱਲ ਨਿਬੜ ਗਈ। ਠੀਕ ਹੈ ਬਾਈ, ਤੂੰ ਕਣਕ ਸਾਡੇ ਵਾਲੇ, ਅਸੀਂ ਤੇਰੀ ਵੱਢਾਂਗੇ। ਤਾਂ ਪੁੱਤ ਦੇ
ਚਲੋ ਜਿਵੇਂ ਤੁਹਾਨੂੰ ਸਹੀ ਲੱਗੇ ਉਵੇਂ ਕਰ ਲਿਓ।
ਚੱਲ ਠੀਕ ਆ, ਹਾਂ ਸਾਨੂੰ ਸਹੀ ਲੱਗ ਗਿਆ ਬਸ।
ਸਾਨੂੰ ਸਹੀ ਲੱਗ ਗਿਆ। ਤੈਨੂੰ ਦੱਸਦੀ ਗੱਲ, ਵਿੱਚ ਵਿੱਚ ਜੇ ਨੜ ਜੀ ਫੇਰ ਨਾ ਕਹੀਂ ਵੀ ਘੱਟ ਦੇ ਵਿੱਚ ਦੇ ਕੇ ਲੱਤਾਂ ਵੜਤੀਆਂ।
ਹਾਂ
ਨਾ ਨਾ, ਜਿਵੇਂ ਤੁਹਾਨੂੰ ਸਹੀ ਲੱਗੇ ਤੁਸੀਂ ਕਰ ਲਿਓ।
ਓ ਬਾਪੂ, ਮੈਂ ਕਹਿੰਦਾ ਯਾਰ ਇਹਦਾ ਕੰਡਾ ਹੁਣੀ ਕੱਢ ਦੇ ਤੂੰ, ਤੂੰ ਤੂੰ ਰੋਕਣਾ ਨਾ ਮੈਨੂੰ ਪਿਛਲੀ ਵਾਰ ਤੇ।
ਨਾ ਨਾ, ਤੁਸੀਂ ਕਰ ਲਿਓ ਜਿਵੇਂ ਤੁਹਾਨੂੰ ਸਹੀ ਲੱਗੂ। ਜਿਵੇਂ ਮੈਨੂੰ ਸਹੀ ਲੱਗੂਗਾ ਉਵੇਂ ਮੈਂ ਕਰ ਲੂੰ। ਦਾ ਬਣਾਉਣਾ ਕਣਕ ਮੈਂ। ਇਹ ਮੇਰੇ ਸਾਲੇ ਪੋੜੇ ਤੇ ਲੱਤਾਂ ਮਾਰ ਗਿਆ ਸੁੱਕਾ ਜਾ। ਨਿੰਮੀ ਬਾਈ, ਮੈਂ ਕਪੈਨ ਲਿਆ ਯਾਰ, ਕਣਕ ਵੱਢਦੇ ਆਪਣੀ ਅੱਜ ਸਾਰੀ। ਨਹੀਂ ਨਹੀਂ, ਉਹ ਮੌਸਮ ਨੂੰ ਕੀ ਆ, ਜੇ ਕੋਈ ਨਹੀਂ ਹੋਰ ਲਵਾਂ ਤੇ ਮੇਰੇ ਲਾ ਕੇ ਯਾਰ, ਕੁਛ ਨਹੀਂ ਹੁੰਦਾ। ਉਹ ਵੇਚਣੀ ਬੂਚਣੀ ਨਾ ਮੇਰੇ ਆਪੇ ਜੁੰਮੇ ਆ। ਤੂੰ ਬਾਈ ਬਣ ਜੇ ਵੱਢ ਕੇ ਜਿਹਨੇ ਵੱਢ ਜਾ, ਨਹੀਂ ਮੈਂ ਕਿਹਨੂੰ ਹੋਰ ਕਹਿਣਾ ਮਸ਼ੀਨ ਨਾਲ ਨੂੰ। ਆ ਜਾ, ਹਾਂ ਆ ਜਾ, ਵੱਢ ਜਾ ਬਾਈ ਬਣ ਕੇ ਸਿਆ। ਮੈਂ ਖੇਤ ਹੀ ਬੈਠਾ, ਟਰਾਲੀਆਂ ਟੂਲੀਆਂ ਆਪਦੀ ਲਿਆਓ ਤੁਸੀਂ, ਮੈਂ ਨਹੀਂ ਆਉਂਦਾ ਹੁਣ ਘਰੇ। ਅੱਜ ਵੱਢ ਕੇ ਲੈ ਕੇ ਆਣੀ ਆ ਬਸ, ਆ ਜਾ। ਚੱਕ ਉਹਨੇ ਜਿਹੜੀ ਨਰਮ ਆਪੀ ਮੰਡੀ ਜਾ ਕੇ ਗਰਮ ਹੋ ਜਾਊ। ਮੰਡੀ 'ਚ ਵੀ ਕਿਉਂ ਸੁੱਟਣੀ, ਸਿੱਧੀ ਮਨੀਰ ਨੂੰ ਵੀ ਮਾਰ ਮੇਰੇ ਸਾਲੇ ਨੂੰ। ਹੈਲੋ ਮਨੀਰ ਸਾਹਿਬ, ਕਣਕ ਆ ਰਹੀ ਹੈ ਜੀ ਆਪਣੀ। ਨਹੀਂ ਉਹ ਤਾਂ ਪਰਸੋਂ ਜੱਤ ਮੈਂ ਉਹੀ ਕਹਿਤਾ ਨਰਮ ਕਾਹਨੂੰ ਤੀ, ਤਾਂ ਮੈਂ ਤੈਨੂੰ ਜਾਣ ਕੇ ਗਿਆ ਤੀ। ਅੱਜ ਅੱਜ ਚ ਜੋਕਣੀ ਐ, ਭੀੜ ਪੈ ਗਈ ਮੇਰੇ ਤੇ ਫੁੱਲ। ਹਾਂ ਹਾਂ ਹਾਂ, ਜੋਕਣੀ ਅੱਜ ਹੀ ਬਸ। ਜੁਗਦੀ ਤਾਂ ਕਿਵੇਂ ਨਹੀਂ ਆਸਿਆ ਜੁਗਦੀ ਨਹੀਂ ਤਾਂ ਫਿਰ 5 ਲੱਖ ਵੀ ਭੁੱਲ ਜਾਓ ਫਿਰ, ਜਿਹੜਾ ਮੈਂ ਦੇਣਾ ਉਹ ਵੀ ਨਹੀਂ ਆਉਂਦਾ। ਹਾਂ ਮੈਂ ਤਾਂ ਫਾਹਾ ਲੈ ਜੂ ਫਿਰ ਨਾਲ ਰੱਖ ਕੇ, ਕਾਜਾਂ ਮੈਂ ਆਪੇ ਆਪੇ ਆ ਜੂ ਬਸ। ਹਾਂ ਆ ਗਿਆ ਮੈਂ ਤੁਹਾਡੇ ਲਵੇ ਵੈਸੇ, 2-3 ਘੰਟੇ ਟਰਾਲੀਆਂ ਲੈ ਕੇ ਆ ਗਿਆ ਮੈਂ ਤੇਰੇ ਲਵੇ, ਜੋਕ ਨਹੀਂ ਅੱਜ ਅੱਜ। ਠੀਕ ਹੈ। ਮੇਰਾ ਸਾਲਾ ਇੱਕ ਗੱਲ ਹੋਰ ਹੈ, ਸ਼ਰਾਬੀ ਬੰਦੇ ਤੋਂ ਹਰੇਕ ਡਰਦਾ ਵੀ ਕਿਤੇ ਝੁੱਗੀ ਨਾ ਚੱਕ ਜੇ, ਤੇ ਇਹ ਵੀ ਕੰਮ ਹੋ ਗਿਆ। ਲਿਆ ਵੀ ਕਹਿੰਦਾ ਮਸ਼ੀਨ ਲਿਆ ਹੁਣ।
ਓਏ ਮੈਂਬਰ ਘਰੇ ਹੋਊਗਾ ਬਾਈ?
ਬਾਪੂ ਕੁਛ ਨਹੀਂ ਪੁੱਛਦਾ ਯਾਰ।
ਕਾਲੇ ਮੈਂਬਰ ਘਰੇ ਆ ਬਾਈ? ਮਾਰੀ ਹਾਕ ਬਾਈ।
ਬਾਪੂ ਇੱਥੇ
ਓਏ ਪੁੱਤ, ਮੈਂਬਰ ਨਾਲ ਗੱਲ ਕਰ ਲਾ।
ਓ ਯਾਰ ਕਾਂ ਨੂੰ ਇੱਥੇ ਕੁਛ ਨਹੀਂ ਨਿਕਲਦਾ ਮੈਂਬਰ
ਓਏ ਕੱਲ ਦਾ ਕੱਲ ਮੈਂਬਰ ਨਾਲ।
ਕਰ ਲੈ ਚੰਗਾ ਯਾਰ।
ਆਓ ਜੀ ਮੈਂਬਰ ਸਾਹਿਬ, ਕੀ ਹਾਲ ਚਾਲ ਹੈ ਜੀ? ਹੋਰ ਤੇਰੇ ਨਾਲ ਗੱਲ ਕਰਨ ਆਏ ਭਾਈ ਅਸੀਂ।
ਠੀਕ ਹੈ ਬਾਈ, ਦੱਸੋ ਭਾਈ।
ਤੈਨੂੰ ਅਸੀਂ ਉੱਤੇ ਫੋਨ ਨਹੀਂ ਕੀਤਾ ਸੀਗਾ ਤੇ ਸਾਡੇ ਗੇਲੇ ਨੇ ਪਾਣੀ ਪਾਇਆ।
ਹਾਂ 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 ਹਾਂ, ਉਹ ਮੈਂ ਗਿਆ ਹੋਇਆ ਸੀ ਬਾਈ ਉਦੋਂ ਕੰਮ ਮਾੜਾ ਚੰਡੀਗੜ੍ਹ।
ਤੂੰ ਕਹਿੰਦਾ ਮੇਰੀ ਗੇਲੇ ਨਾਲ ਗੱਲ ਹੋ ਗਈ।
ਹਾਂ ਹੋ ਗਈ ਸੀਗੀ।
ਸਾਨੂੰ ਤੇ ਗੇਲਾ ਕਹਿੰਦਾ ਭਾਈ ਕੋਈ ਗੱਲ ਨਹੀਂ, ਤੁਸੀਂ ਮੇਰੀ ਕਣਕ ਵੱਢ ਲਿਓ ਵੀ ਮੈਂ ਛੋਡੀ ਵੱਢ ਲੂੰਗਾ।
ਹਾਂ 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 ਹਾਂ।
ਅਸੀਂ ਘਰ ਨੂੰ ਵਗ ਗਏ। ਉਦੋਂ ਘੰਟੇ ਬਾਅਦ ਕਣਕ ਦੀ ਵੱਢ ਕੇ ਲੈ ਗਿਆ ਤਾਂ ਵੇਚ ਹੀ ਵੀ ਆਇਆ।
ਅੱਛਾ ਜੀ।
ਹਾਂ,
ਯਾਰ ਮੇਰੇ ਨਾਲ ਤਾਂ ਫੋਨ ਤੇ ਗੱਲ ਹੋਈ ਆ, ਕਹਿੰਦਾ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਕਰ ਲਿਓ ਯਾਰ।
ਅਸੀਂ ਮੈਂਬਰ ਤੇਰੇ ਭਰੋਸੇ ਰਹਿ ਗਏ ਬਾਈ।
ਉਹ ਮੈਂ ਤਾਂ ਆਪ ਬੰਦੇ ਜ਼ਬਾਨ ਤੇ ਖੜ ਗਿਆ ਯਾਰ।
ਉਹ ਯਾਰ ਗੱਲ ਕੋਲ ਮੈਨੂੰ ਪਤਾ ਨਹੀਂ ਬਾਪੂ, ਤੈਨੂੰ ਦੱਸਦੀ ਗੱਲ, ਜਿੰਨਾ ਟਾਈਮ ਆਪਾਂ ਨੂੰ ਲੱਤਾਂ ਤੋੜਦੇ ਨਹੀਂ ਉਹ ਸੁਧਰਦਾ ਨਹੀਂ।
ਓਏ ਨਹੀਂ ਮੇਰੀ ਗੱਲ, ਓਏ ਕਾ ਤੋਂ ਇਹ ਘਾਬਰ ਦਿੰਦੇ ਗੱਲਾਂ 'ਚ।
ਉਹ ਕਾਹਨੂੰ ਯਾਰ ਉਹਨੇ ਹਿੱਤ ਪਾ ਲਏ।
ਮੈਂ ਤੈਨੂੰ ਗੱਲ ਦੱਸਦਾ, ਇਹ ਗੱਲਾਂ ਬੈਠ ਕੇ ਹੁੰਦੀਆਂ ਹੁੰਦੀਆਂ ਨੇ।
ਉਹ ਕਾਹਨੂੰ ਹੁੰਦੇ ਨੇ ਬੈਠ ਕੇ, ਬੈਠ ਕੇ ਹੋਈ ਖੜੀ ਨੇ ਗੱਲਾਂ ਬੈਠ ਕੇ ਯਾਰ।
ਕਿੱਥੇ ਬੈਠੀ ਫਿਰ ਅਸੀਂ?
ਆਪਾਂ ਸਰਪੰਚ ਕੋਲੇ ਬਾਗ ਚੱਲਦੇ ਯਾਰ,
ਚੱਲ ਭਾਈ।
ਉਹ ਨਾ ਸਰ ਬਾਪੂ, ਮੈਂ ਤੈਨੂੰ ਦੱਸਿਆ ਕੁਛ ਨਹੀਂ ਗੱਲ ਹੱਲ ਨਿਕਲਣਾ।
ਹਾਂ
ਕੋਈ ਨਾ ਕੋਈ ਤਾਂ ਹੱਲ ਨਿਕਲੂਗਾ।
ਯਾਰ, ਮੈਂ ਇਹਦਾ ਮੈਂ ਉਹਨੂੰ ਮਾਰੂ ਗੇਲ ਨੂੰ ਕਹਿੰਦਾ
ਪਿੰਡ ਦਾ ਮੋਹਤਬਰ ਬੰਦਾ ਸਰਪੰਚ ਯਾਰ।
ਉਹੀ ਤਾਂ ਇਹ ਵੀ ਮੈਂ ਤੈਨੂੰ ਦੱਸਦੀ ਗੱਲ, ਖਹਿੜਾ ਛੁੱਟਣਾ ਨਹੀਂ
ਮਾਰ ਕੇ ਮੇਰੀ ਗੱਲ ਹੁਣ
ਹਾਂ, ਉਹ ਖੜ
ਤੇ ਉਹਦੇ ਮੈਨੂੰ ਰੋਕਤਾ।
ਗੱਲ ਕਿੱਡੀ ਕੁ ਹੋ ਗਈ? ਕਿੱਲੇ ਦੀ ਕਣਕ ਹੋਊਗੀ, 50,000 ਦੀ ਹੋਊਗੀ, ਲੱਖ ਦੀ ਹੋਊਗੀ ਹੈ।
ਜਾ ਹੁਣ, ਸੁਣ ਲੈ ਮੈਂਬਰ ਬੰਦਾ। ਹਾਂ ਹਾਂ ਹਾਂ,
ਤੁਹਾਨੂੰ ਜਿਹਦਾ ਮੁਆਵਜ਼ਾ ਮਿਲ ਜੂ ਭਾਈ, ਤੁਸੀਂ ਅਗਲੇ ਕਣਕ ਵੱਢ ਲਿਓ।
ਉਹ ਸਾਰੇ ਵੱਢ ਕੇ ਲੈ ਗਿਆ ਹੁਣ, ਸਾਨੂੰ ਕੀ ਦੂ ਫਿਰ ਉਹ?
ਚੱਲ ਮੁਆਵਜ਼ਾ ਦਵਾ ਦਾਂਗੇ, ਹੋਰ ਕੀ ਹੈ, ਮਰਨਾ ਥੋੜੀ ਆ ਹੁਣ।
ਉਹ ਕਾਹਨੂੰ ਨਾ ਮੁਆਵਜ਼ਾ ਦਵਾਇਆ ਜਾਵੇ ਯਾਰ। ਬਾਪੂ ਤੂੰ ਬੈਠ ਯਾਰ ਮੇਰੇ ਮਗਰ, ਮੈਂ ਕਹਿੰਦਾ ਤੈਨੂੰ ਦੱਸਦੀ ਗੱਲ, ਆਪਾਂ ਲੋਟ ਹੀ ਫੇਰ ਨਿਬੜੂ ਗੱਲ।
ਬਹਿ ਕੇ ਨਿਬੜਨੀ ਠੀਕ ਹੈ। ਉਹ ਨਹੀਂ ਮੇਰੀ ਗੱਲ ਹੁਣ, ਆਪਾਂ ਅਸਲ ਵਿੱਚ ਆਪਾਂ ਚੱਲਦੇ ਹਾਂ ਉਹਦੇ ਕੋਲੇ, ਸਰਪੰਚ ਕੋਲੇ ਜਾ ਕੇ ਗੱਲ ਕਰਦੇ ਆਪਾਂ।
ਹੁਣ ਇਹ ਨਹੀਂ ਮੰਨਦਾ। ਹਾਂ, ਸਰਪੰਚ ਕੋਲ। ਅੱਛਾ
ਚਲੋ
ਬਹਿ ਜਾ ਬਹਿ ਜਾ, ਹੁਣੀ ਬਹਿ ਜਾ।
ਚੱਲ ਬੈਠ, ਬਹਿ ਜਾ ਬਹਿ ਜਾ।
ਜੱਜ ਜਿਹੜਾ ਤੈਨੂੰ ਨਿਬੜਦਾ ਨਿਬੇੜਦਾ ਨਹੀਂ, ਫਿਰ ਕੱਲ ਨੂੰ ਤੈਨੂੰ ਦੱਸਦੀ ਗੱਲ ਦੇਖੂਗਾ।
ਹਾਂ, ਇਹ ਨਹੀਂ ਹਟਦਾ ਲੜਨੋਂ।
ਤੂੰ ਚੱਲ ਤੂੰ।
ਕਾਹਨੂੰ ਯਾਰ, ਮੈਂ ਤਾਂ ਕੱਲ ਕਿਸੇ ਦਾ ਰੌਲਾ ਦੀ ਪਿੰਡ ਚੋਂ, ਉਹਨਾਂ ਨਾਲ ਕਚਹਿਰੀਆਂ 'ਚ ਗਿਆ ਸੀ ਤੇ ਉੱਥੇ ਤਾਂ ਕਰਕੇ ਟਾਈਮ ਲੱਗ ਗਿਆ।
ਅੱਛਾ
ਮੈਂ ਤਾਂ ਹੀ ਤੁਹਾਨੂੰ ਕਿਹਾ ਸੀਗਾ ਵੀ ਕੱਲ ਨੂੰ ਮਿਲਦੇ ਆਪਾਂ, ਕੋਈ ਗੱਲ ਨਹੀਂ, ਕੱਲ ਨੂੰ ਖੇਤ ਆ ਜਾਓ।
ਠੀਕ ਹੈ ਠੀਕ ਹੈ ਠੀਕ ਹੈ, ਚਲੋ ਉਹ ਇਹਦੇ ਨਾਲ ਹੋਊਗੀ ਫਿਰ।
ਬੁਲਾ ਲਓ ਹੁਣ ਉਹਨੂੰ, ਕਿੰਨਾ ਕੁ ਟਾਈਮ ਅਸੀਂ ਬੈਠੇ ਰਹਾਂਗੇ ਉਰੇ।
ਉਹ ਬਾਈ ਮੈਂ ਲਾਈ ਹੋਈ ਇਤਲਾ, ਬੰਦਾ ਆ ਜਾਂਦਾ ਹੈਗਾ ਉਹ।
ਉਹ ਕਾਹਨੂੰ ਯਾਰ,
ਆ ਜਾਣਗੇ, ਚੌਂਕੀਦਾਰ ਭੇਜਿਆ ਹੋਇਆ, ਆਉਂਦੇ ਨੇ।
ਖੜ ਜਾ ਮਾੜਾ ਪੁੱਤ, ਪੰਚਾਇਤ ਤੇ ਬੈਠੇ ਆ।
ਹਾਂ ਹਾਂ, ਸਰਪੰਚ ਬੈਠਾ ਯਾਰ, ਮੈਂਬਰ ਬੈਠਾ, ਇਹ ਨਹੀਂ ਗੱਲ
ਕੁਛ ਨਹੀਂ ਬੈਠੇ ਮੰਜੇ ਤੇ ਯਾਰ, ਅੱਧਾ ਘੰਟਾ ਹੋ ਗਿਆ ਬੈਠੇ ਨੂੰ ਫਿਰ
ਉਹ ਕਿਹਾ ਚੌਂਕੀਦਾਰ ਗਿਆ ਉਹਨਾਂ ਦੇ ਘਰੇ ਆਉਂਦਾ।
ਹੁੰਦੀ ਹੈਗੀ। ਆਹੋ ਉਹ ਆ ਜਾਂਦਾ ਬਸ ਹੁਣ।
ਹੁਣ ਉਸ ਨੂੰ ਡਿੱਕੀ ਜਾਵਾਂਗੇ।
ਮਾੜਾ ਠੰਡਾ ਰਿਹਾ ਕਰ ਪੁੱਤ, ਇਹ ਵੀ ਪੰਚਾਇਤ ਆ
ਲੈ ਉਹ ਆਉਂਦਾ ਹੈਗਾ, ਉਹ ਆ ਗਿਆ ਮੋਟਰਸਾਈਕਲ ਲੈ ਕੇ।
ਉਹ ਲੱਗ ਜਾਂਦਾ ਟਾਈਮ, ਕੰਮ ਕਰਦਾ ਹੋਊ ਕੋਈ।
ਯਾਰ,
ਉਹ ਠੰਡੇ ਰਹਿ ਮਾੜਾ ਜਿਹਾ, ਕੋਈ ਨਾ, ਉਹ ਆ ਗਿਆ, ਲੈ ਆ ਜਾਂਦਾ।
ਕੰਮ ਦਾ ਟਾਈਮ ਆ ਯਾਰ।
ਸਰਪੰਚ ਸਾਹਿਬ ਗੱਲ ਤਾਂ ਐਂ ਸੀ ਜੀ ਉਰੇ, ਇਹਨਾਂ ਨੇ ਕੀ ਕੀਤਾ, ਆ ਗਿਆ ਲੈ ਬੰਦਾ ਆਪਣਾ।
ਹੂੰ
ਆ ਜਾ ਭਾਈ ਗੱਲੇ, ਬੈਠ ਆ ਜਾ,
ਆ ਜਾ ਭਾਈ, ਬੈਠ ਆ ਕੇ।
ਹੋਰ ਜੀ ਕੀ ਹਾਲ ਹੈ ਸਰਪੰਚ ਸਾਹਿਬ?
ਵਧੀਆ ਵਧੀਆ ਵਧੀਆ, ਤੂੰ ਦੱਸ ਠੀਕ ਹੈ?
ਠੀਕ ਹੋ ਜੀ? ਵਧੀਆ ਜੀ ਵਧੀਆ।
ਲੇਟ ਹੀ ਹੋ ਗਿਆ।
ਬਹਿ ਗੱਲੇ।
ਉਹ ਫਿਰ ਐਂ ਤੁਹਾਨੂੰ ਪਤਾ ਬਾਡੀ ਦਾ ਕੰਮ ਚੱਲਦਾ ਜੀ ਉਧਰ, ਲੇਟ ਜੇ ਹੋ ਗਏ, ਕਣਕ ਮੰਡੀ ਮੁੰਡੀ ਜੀ ਬਾਗੇ ਪਹਿਲਾਂ।
ਲਓ ਜੀ ਗੱਲ ਆਏ ਸੀਗੀ, ਇਹ ਤੋਂ ਪਾਣੀ ਪੂਣੀ ਪੈ ਗਿਆ ਇਹਨਾਂ ਦੀ ਕਣਕ 'ਚ।
ਹੂੰ ਠੀਕ ਹੈ।
ਉੱਥੇ ਕਹਾ ਚਲੋ ਅਸੀਂ ਸਮਝੌਤਾ ਹੋ ਗਿਆ ਸਾਡਾ, ਠੀਕ ਹੈ ਨਾ, ਵੀ ਭਾਈ ਇਹ ਗੱਲ ਹੋ ਗਈ ਵੀ ਚੱਲ ਭਾਈ ਜਿੰਨੀ ਕੁ ਕਣਕ ਖਰਾਬ ਹੋਈ ਉਹਨੇ ਕਣਕ ਵੱਢ ਲਿਓ।
ਹੂੰ ਹੂੰ ਹੂੰ
ਇਹਨੇ ਖਸਮ ਨੇ ਕਿਤੇ ਕਰਕੇ ਫੋਨ ਰਾਤ ਨੂੰ ਸਾਰੇ ਕਣਕੇ ਵਢਾਤੀ।
ਅੱਛਾ,
ਇਹ ਬੰਦੇ ਕਹਿੰਦੇ ਸਾਡਾ ਮੁਆਵਜ਼ਾ ਕਿੱਧਰ ਗਿਆ ਹੁਣ? ਕਹਿੰਦੇ ਬੰਦਾ ਗੱਲ ਤੇ ਨਹੀਂ ਖੜਿਆ ਹੈਗਾ, ਮੁੱਕਰ ਗਿਆ।
ਦੱਸ ਭਾਈ,
ਨਾ ਮੈਂ ਤਾਂ ਨਹੀਂ ਕਿਹਾ ਵੀ ਵੱਢ ਲਿਓ, ਇਹਨਾਂ ਨੇ ਕਿਹਾ ਜੀ, ਕਹਿੰਦੇ ਜਿਵੇਂ ਸਾਨੂੰ ਸਹੀ ਲੱਗੂ ਅਸੀਂ ਉਵੇਂ ਕਰਾਂਗੇ। ਹੁਣ ਉਹ ਜ਼ਰੂਰੀ ਥੋੜਾ ਮੈਨੂੰ ਉਹ ਗੱਲ ਸਹੀ ਲੱਗੂ, ਜਿਵੇਂ ਮੈਨੂੰ ਸਹੀ ਲੱਗਾ ਮੈਂ ਕਰ ਲਿਆ।
ਆਹ ਦੇਖ ਸਰਪੰਚ ਮੁੱਕਰ ਗਿਆ ਨਾ, ਇਹ ਸਾਡੀ ਕਣਕ 'ਚ ਪਾਣੀ ਪਾਤਾ। ਮੈਨੂੰ ਘਰੋਂ ਮੁੰਡਾ ਖੇਤ ਲੈ ਕੇ ਵਗ ਗਿਆ। ਅਸੀਂ ਖੇਤ ਜਾਫਨ ਜੱਫੀ ਹੋਇਆ ਪੂਰੇ। ਉਦੋਂ ਬਾਅਦ ਅਸੀਂ ਨੇ ਇਹ ਗੱਲ ਕਹੀ ਵੀ ਬਈ ਤੇਰੀ ਕਣਕ ਅਸੀਂ ਵੱਢਾਂਗੇ। ਇਹ ਕਹਿੰਦਾ ਠੀਕ ਆ ਵੱਢ ਲਓ।
ਦੱਸ ਭਾਈ, ਇਹ ਗੱਲ ਹੋਈ ਹੈ ਜਿਹੜੀ ਇਹ ਕਹਿ ਰਹੇ ਨੇ?
ਨਾ ਸਰਪੰਚ ਸਾਹਿਬ, ਮੈਂ ਐ ਨਹੀਂ ਕਿਹਾ ਵੀ ਕਣਕ ਵੱਢ ਲਿਓ, ਮੈਂ ਆਖਿਆ ਸੀ ਵੀ ਜਿਵੇਂ ਤੁਹਾਨੂੰ ਸਹੀ ਲੱਗੂ ਤੁਸੀਂ ਕਰ ਲਿਓ। ਮੈਨੂੰ ਸਹੀ ਲੱਗਿਆ ਮੈਂ ਆਪਦੀ ਵੱਢ ਗਿਆ, ਇਹਨਾਂ ਨੂੰ ਸਹੀ ਲੱਗਿਆ ਇਹ ਵੱਢ ਲੈਂਦੇ ਪਹਿਲਾਂ।
ਦੇਖ ਸਰਪੰਚ ਦੇਖ, ਤਦ ਸਾਡੀ ਕਣਕ 'ਚ ਪਾਣੀ ਪਾਤਾ।
ਬੋਲ।
ਉਹ ਚਲੋ ਭਾਈ,
ਬਾਪੂ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਯਾਰ, ਉਹ ਮੈਂ ਮੈਂਬਰਾਂ ਤੈਨੂੰ ਮੈਂ ਗੱਲ ਪਹਿਲਾਂ ਕਿਹਾ ਸੀ, ਗੱਲ ਨਿਬੜਦੀ ਨਹੀਂ, ਉੱਥੇ ਹੀ ਨਿਬੇੜਤੀ ਹੁੰਦੀ ਆ, ਗਲਾ ਦੱਬ ਦਿੰਦਾ ਉੱਥੇ ਹੀ।
ਉਹ ਗੱਲ ਬਾਤਾਂ ਬਤਾ ਲੈ,
ਜੇ ਤਾਂ ਤੁਸੀਂ ਇੱਥੇ ਗੱਲ ਦੱਬ ਕੇ ਫੈਸਲੇ ਕਰਨੇ ਦੀ ਫਿਰ ਉੱਥੇ ਹੀ ਕਰ ਲੈਂਦੇ, ਮੇਰੇ ਲਵੇ ਕਾਹਨੂੰ ਆਏ ਸੀਗੇ?
ਉਹ ਇਹ ਮੰਨਦਾ ਨਹੀਂ ਮੈਂਬਰ, ਇਹ ਮੰਨਦਾ ਨਹੀਂ ਗੱਲ ਨੂੰ।
ਉਹ ਮੈਂ ਕਿਹੜਾ ਜਾਣ ਕੇ ਪਾਇਆ ਪਾਣੀ, ਲਾਈਟ ਉਹਨਾਂ ਨੇ ਛੱਡਿਆ ਗ੍ਰਿਡ ਵਾਲਿਆਂ ਨੇ।
ਫਿਰ ਤੁਸੀਂ ਜਦੋਂ ਤੁਹਾਡਾ ਚਾਰ ਬੰਦਿਆਂ 'ਚ ਫੈਸਲਾ, ਫਿਰ ਉਹ ਗੱਲ ਤੇ ਖੜਨਾ ਚਾਹੀਦਾ।
ਆਹੋ ਡੱਕ ਕੇ ਸੌਂ ਜਾਓ ਜਾ ਕੇ।
ਫਿਰ ਉਹ ਖੜਿਆ ਨਹੀਂ ਬੰਦਾ, ਹੁਣ ਕੀ
ਤੇ ਖੜੇ ਨਾ ਉਹ
ਚਾਰ
ਕਰੀਏ?
ਮੁੱਕਰਦਾ ਹੋਇਆ।
ਬੰਦੇ ਦੀ ਗੱਲ ਹੀ ਨਹੀਂ ਸਾਡੇ, ਦੋ ਚ ਹੋਈ ਐ।
ਓਏ ਆ ਤਾਂ ਮੈਂਬਰ ਤੇ ਖੜ ਜਾ ਤੂੰ, ਤੇਰਾ ਫੋਨ ਤੇ ਗੱਲ ਹੋਈ ਨਹੀਂ ਜੀ ਨਾ।
ਚਲੋ ਹੁਣ ਗੱਲ ਭਾਈ ਇੱਥੇ ਮੈਂ ਤੁਹਾਨੂੰ ਦੱਸਦਾ, ਹੁਣ ਗੱਲ ਇੱਥੇ ਨਿਬੇੜ ਲਓ। ਤੁਸੀਂ ਕੀ ਮੰਗ ਕਰਦੇ, ਮੁਆਵਜ਼ਾ ਚਾਹੀਦਾ ਹੁਣ?
ਹਾਂ
ਸਾਡਾ ਤਾਂ ਯਾਰ ਜਿੰਨਾ ਨੁਕਸਾਨ ਹੋਇਆ ਉਹ ਚਾਹੀਦਾ।
ਮੁਆਵਜ਼ਾ ਤਾਂ ਇਹਦੇ ਵਿੱਚ ਇਹੀ ਹੈ, ਤੁਸੀਂ ਐਂ ਕਰੋ, ਤੁਹਾਡੇ ਇੱਕ ਕਿੱਲੇ 'ਚ ਪਾਣੀ ਪਿਆ,
ਹਾਂ
ਹਾਂਜੀ
ਨਾਲ ਵਾਲਾ ਕਿੱਲਾ ਤੁਸੀਂ ਵੱਢ ਲਓ, ਜਿੰਨਾ ਵਜਨ ਉਹਦਾ ਹੋਇਆ ਇਹਦੇ 'ਚੋਂ ਜਿੰਨਾ ਪਾਣੀ ਪਿਆ ਚੋਂ ਘਟੂਗਾ ਉਸ ਹਿਸਾਬ ਨਾਲ ਤੁਹਾਨੂੰ ਇਹ ਤੋਂ ਭਾਈ ਪੈਸੇ ਦਵਾ ਦਾਂਗੇ।
ਠੀਕ ਹੈ, ਹਾਂ ਹਾਂ ਹਾਂ, ਸਾਨੂੰ ਮਨਜ਼ੂਰ ਹੈ।
ਠੀਕ ਹੈ।
ਬਸ ਠੀਕ ਹੈ, ਠੀਕ ਹੈ ਭਾਈ, ਐਂ ਹੋਊਗਾ, ਇਹੀ ਫੈਸਲਾ ਹੈਗਾ।
20,000 ਦੀ ਕੱਟੀ 20,000, 30,000 ਦੀ ਕੱਟੀ 30,000।
ਨਹੀਂ ਇਹ ਫੈਸਲਾ ਕੋਈ ਨਹੀਂ, ਇਹ ਸਹੀ ਨਹੀਂ ਹੈਗੀ ਗੱਲ ਜੀ। ਮੈਂ
ਕਿਉਂ
ਕਿਉਂ?
ਕਿਹੜਾ ਜਾਣ ਕੇ ਪਾਣੀ ਪਾਇਆ, ਜਿਹੜਾ ਲੈਣਾ 5-10 ਹਜ਼ਾਰ ਲੈ ਲੈਣਾ।
ਨਾ ਜਾਣ ਕੇ ਕੋਈ ਹੋਰ ਪਾ ਗਿਆ ਓਏ?
ਨਾਲੇ ਮੈਂ ਤਾਂ ਆਪਦੀ ਕਣਕ ਵੱਢੀ ਬੈਠਾ ਬਾਈ, ਆਪਦਾ ਜਿਵੇਂ ਨਿਬੇੜਨਾ ਨਿਬੇੜ ਲਓ ਫਿਰ। ਮੈਂ ਤਾਂ 5,000 10,000 ਦੇ ਸਕਦਾ
ਮੈਂ ਕਹਿੰਦਾ ਤੈਨੂੰ ਦੱਸਤੀ ਗੱਲ, ਖੇਤ ਹੀ ਨਿਬੜੂ, ਇੱਥੇ ਨਿਬੜਦਾ ਨਹੀਂ।
ਇਹ ਚਾਰ ਬੰਦਿਆਂ ਦੇ ਵਿੱਚ ਐ ਰੌਲਾ ਪਾਏ ਤਾਂ ਕੋਈ ਫਾਇਦਾ ਨਹੀਂ ਹੁੰਦਾ, ਫਿਰ ਤਾਂ ਤੁਹਾਡਾ ਕੰਮ,
ਫਿਰ ਸਰਪੰਚ ਰੋਕ ਕੇ ਫਿਰ ਇਹਨੂੰ
ਖੜ ਜਾ ਹੌਲੀ ਹੌਲੀ ਮਾੜਾ ਪੰਚਾਇਤ ਬੈਠੇ ਸੁਣ ਵੀ ਲੈ ਪੰਚਾਇਤ ਦੀ।
ਉਹ ਕਾਂ ਲੈ ਯਾਰ,
ਫਿਰ ਤਾਂ ਗਾਹਾਂ ਕੰਮ ਤੁਹਾਡਾ ਥਾਣੇ 'ਚ ਜਾਊਗਾ।
ਨਾ, ਜਿਵੇਂ ਤੂੰ ਆ ਖਾਸਾ ਬੜਕਦਾ, ਜਿਵੇਂ ਇਹਨੇ ਕਰਨਾ ਕਰ ਲੈ, ਦੇਖ ਲਾਂ
ਛੋਟੇ
ਆ ਫਿਰ
ਭਰਾਈ ਦੇਖ ਲਾਂਗੇ।
ਭਾਈ ਜਿਵੇਂ ਦੋ ਬੰਦੇ ਨਿਮੇੜਦੇ ਨੇ, ਗੱਲ ਵਧੀਆ ਹੁੰਦੀ ਆ ਉਹ।
ਤੇ
ਨਹੀਂ ਸਰਪੰਚ ਸਾਹਿਬ ਦੇਖੋ ਜੀ ਕਿਵੇਂ ਬੜਕਦਾ ਬੈਠਾ
ਘਰ ਤਾਂ ਫਿਰ ਉੱਥੇ ਹੀ ਲਿਆ ਹੁੰਦਾ, ਉੱਥੇ ਕਹਿੰਦਾ ਹੱਥ ਬੰਨਦਾ ਨਹੀਂ।
ਸਰਪੰਚ ਦੇਖ ਕਿਵੇਂ ਕਿਵੇਂ ਬੋਲਦਾ, ਬੁੜਕੇ ਬੁੜਕੇ ਬੋਲਦਾ, ਦੇਖ ਲਓ
ਇਹ ਤਾਂ ਗੱਲ ਗਲਤ ਆ, ਚਾਰ ਨਾ ਨਾ ਇਹ ਨਹੀਂ ਬੋਲਣਾ ਚਾਹੀਦਾ,
ਮੇਰੀ ਗੱਲ ਹੁਣ ਇੱਥੋਂ ਗਾਹਾਂ ਗੱਲ ਵਗ ਜੂ ਥਾਣੇ 'ਚ, ਥਾਣੇ 'ਚ ਨਿਬੜਨ ਦਾ ਤੁਹਾਨੂੰ ਪਤਾ ਫਿਰ 2 ਲੱਖ ਤੂੰ ਦੇਂਗਾ, 2 ਲੱਖ ਉਹ ਦੇ ਦੂ, ਗੱਲ ਦਸੇ ਪਿੱਛੇ 'ਚ ਨਿਬੜਦੀ
ਉਹ ਇਹੀ ਤਾਂ ਮੈਂ ਸਮਝਾਉਣਾ ਯਾਰ।
ਓਏ
ਐ।
ਨਾ ਤਾਂ ਇੱਕ ਨਾ ਤਾਂ ਉਹ ਚੌਰਾ ਉਹ ਮੰਨਦਾ, ਦੇਖ ਲਿਆ ਟੱਕਿਆ
ਮੈਂਬਰਾ ਫਿਰ
ਉਹ
ਨਾ ਨਾ
ਕਹਿੰਦਾ।
ਮੇਰੀ ਗੱਲ ਹੁਣ ਇਹ ਐਂ ਬੋਲਣ ਦਾ ਤਰੀਕਾ ਮੇਰੀ ਹੁਣ ਪੰਚਾਇਤ 'ਚ ਐਂ ਬੋਲੋ ਨਾ।
ਗਲਤ ਤਰੀਕਾ, ਚਾਰ ਬੰਦੇ ਐ ਨਹੀਂ ਬੋਲੀਦਾ ਹੁੰਦਾ।
ਹਾਂ
ਜਿਵੇਂ ਤੁਸੀਂ ਫੈਸਲਾ ਕਰਨਾ ਤਾਂ ਮਨਜ਼ੂਰ ਹੈ, ਕਰੋ
ਬਸ ਫੈਸਲਾ ਫਿਰ ਇਹੀ ਆ ਸਾਡਾ ਤਾਂ, ਇਹੀ
ਚਲ ਠੀਕ ਹੈ।
ਤੇ ਮਨਾਓ ਉਹਨੂੰ, ਮਨਾਓ
ਫੈਸਲਾ ਦੇਤਾ। ਠੀਕ ਆ ਭਾਈ।
ਨਾ। ਮੁਆਵਜ਼ਾ ਦੇਣ ਨੂੰ ਮੈਂ ਕਿਹੜਾ ਜਾਣ ਕੇ ਪਾਣੀ ਪਾਇਆ, ਗਲਤੀ ਤਾਂ ਗ੍ਰਿਡ ਵਾਲਿਆਂ ਦੀ ਹੈ ਨਾ। ਜਿਹੜਾ ਮੈਨੂੰ ਘਾਟਾ ਪਊ ਉਹ ਕਿਵੇਂ ਪੂਰਾ ਹੋਊਗਾ? ਜੇ ਮੈਂ ਜਾਣ ਕੇ ਪਾਇਆ ਹੋਇਆ ਤਾਂ ਮੈਂ ਪੈਸੇ ਦਿੰਦਾ ਵੀ ਸੋਹਣਾ ਲੱਗਦਾ।
ਨਾ। ਹੋਰ ਕੋਈ ਤੀਜਾ ਬੰਦਾ ਉਰੇ ਓਏ, ਮੋਟਰ ਤੇਰੀ ਹੈ, ਨੱਕਾ ਤੈਂ ਲਾਇਆ, ਉਹ ਤੋਂ ਡੱਕ ਕੇ ਪੈ ਗਿਆ ਉੱਥੇ ਮੋਟਰ ਤੇ, ਤੜਕੇ ਜਾ ਕੇ ਮੈਂ ਪੁੱਛਿਆ ਲੱਗਿਆ ਕਰਨ ਮੈਨੂੰ ਮੁਆਵਜ਼ਾ ਤਾਂ ਦੇਣਾ ਪਊ ਰੇ।
ਜੇ ਆ ਹਿੰਡਾ ਨਾ ਫਿਰ ਲੈ ਲਿਓ ਮੁਆਵਜ਼ਾ, ਕੋਈ ਨਾ। ਹੁਣ ਮੈਂ 1 ਰੁਪਿਆ ਵੀ ਨਹੀਂ ਦਿੰਦਾ, ਜਿਹੜਾ ਉਹ ਕਰਨਾ ਕਰ ਲਿਓ।
ਉਹ ਗੱਲ
ਉਹ ਤੂੰ ਬੈਠ ਤਾਂ ਜਾ, ਐ ਗੱਲ ਕਿਵੇਂ ਨਿਬੜੂ, ਬੈਠ ਹੋ ਰਿਹਾ ਕੇ ਆ ਜਾ, ਜਾ ਤੂੰ ਮੁੜ ਕੇ ਆ ਰੇ।
ਨਾ ਨਾ ਲੋੜ ਹੀ ਨਹੀਂ।
ਕਿਉਂ
ਉਹ ਤੂੰ ਮੁੜਿਆ, ਗੱਲ ਮੰਨਦੇ ਹੁੰਦੇ ਨੇ, ਮੁੜਿਆ।
ਨਹੀਂ ਨਹੀਂ, ਹੁਣ ਜੇ ਮੈਂ ਇਹਨਾਂ ਨੇ ਕਰਨਾ ਨਾ ਉਵੇਂ ਹੀ ਕਰ ਲੈਣੇ।
ਆ ਦੇਖਾ ਸਰਪੰਚ,
ਕਿਉਂ ਕਰਾਲਾ ਨਿਮੇੜਾ, ਉਹ ਵਗ ਗਿਆ। ਤੈਨੂੰ ਕਿਹਾ ਤੇ ਉੱਥੇ ਨਿਮੇੜਾ ਕਰਨ ਦੇ, ਗਲ ਦੱਬਣਾ ਤੇ ਮੇਰੇ ਸਾਲੇ ਦਾ।
ਓਏ ਉਹ ਤਾਂ ਪੁੱਤ ਹੀ ਗਾ ਪੈਂਦਾ।
ਓਏ ਐਸ ਰੋਡ ਗੱਲ ਦੱਬਣ ਵਾਲਿਆਂ ਦੇ ਫੈਸਲੇ ਕਰਨ ਵਾਲਿਆਂ ਦੇ ਚੁੱਲ੍ਹਿਆਂ 'ਚ ਘਾਹ ਉੱਗ ਜਾਂਦਾ।
ਓ ਯਾਰ ਕੁਛ ਮਰਜ਼ੀ ਹੋਵੇ ਸਰਪੰਚ, ਨਾ ਮੈਨੂੰ ਨਾ ਯਾਰ ਤੈਨੂੰ ਦੱਸ ਗਿਆ, ਨਾਲੇ ਕਹ ਤੈਨੂੰ ਦੱਸਤੀ ਨਿਮੇੜਾ ਖੇਤ ਹੀ ਹੂ, ਸਰਪੰਚ ਇੱਥੇ ਨਹੀਂ।
ਆ ਚਾਰ ਬੰਦੇ ਕਿਸੇ ਗੱਲ ਨੂੰ ਬੈਠੇ ਨੇ, ਕੋਈ ਗੱਲ ਨਹੀਂ। ਓਏ ਉਹਦਾ ਜਿਹਾ ਜਿਹਾ ਦਿਮਾਗ ਤੇ ਉਹ ਵਰਤ ਗਿਆ, ਕੋਈ ਗੱਲ ਨਹੀਂ, ਕਰਦੇ ਆ
ਨਾ ਨਾ ਯਾਰ
ਓਏ ਪੁੱਤ ਸੁਣ
ਗੱਲ, ਠੰਡੇ ਮੱਤੇ ਨਾਲ ਸੋਚੀਂਦਾ, ਤੂੰ ਬਹਿ ਜਾ, ਆ ਜਾ।
ਮੈਨੂੰ
ਲੈ।
ਗੱਲ ਸੁਣ ਬਿਕਰਾ, ਜੋ ਤੇਰਾ ਮੁੰਡਾ ਤੇਰੇ ਕਹਿਣੇ 'ਚ ਨਹੀਂ, ਫਿਰ ਇੱਥੇ ਕੀ ਬੜੇ ਮੈਂ ਲੈਣ ਆਇਓ? ਜੇ ਨਿਬੜਨਾ ਸੀ ਤੁਸੀਂ ਗੱਲ ਦੱਬ ਕੇ ਉੱਥੇ ਹੀ ਨਿਬੜ ਦਿੰਦੇ।
ਸਰਪੰਚ, ਮੈਂ ਮੰਨਦਾ ਸਾਡੀ ਗਲਤੀ ਆ,
ਮੈਂ ਤੁਹਾਡੇ ਖਾਤਰ ਕੰਮ ਛੱਡੀ ਖੜਾ ਉਰੇ।
ਜੋ ਕੁਛ ਮੇਰਾ ਮੁੰਡਾ ਬੋਲ ਕੇ ਮੈਂ ਮਾਫੀ ਮੰਗਦਾ, ਠੀਕ ਆ, ਸਾਡੀ ਗਲਤੀ ਆ।
ਉਹਦਾ ਤਾਂ ਜਾਇਜ਼ ਦਿਮਾਗ ਹੈਗਾ ਤੇ ਪਹਿਲਾਂ ਵਾਲੇ ਦਾ ਤਾਂ ਬੋਲ ਕੇ ਵਗ ਗਿਆ, ਇਹਨੂੰ ਤਾਂ ਘੱਟੋ ਘੱਟ ਸੋਚਣਾ ਚਾਹੀਦਾ।
ਹੁਣ ਸਰਪੰਚ ਮੈਂ ਕਰਾਂ ਕੀ, ਕੋਈ ਮੰਨਦਾ ਨਹੀਂਗਾ।
ਫਿਰ ਅਸੀਂ ਕੀ ਕਰੀਏ ਹੁਣ? ਤੁਹਾਡੇ ਖਾਤਰ ਟਾਈਮ ਛੱਡੀ ਖੜਾ, ਦੱਸ ਕੀ ਫੈਸਲਾ ਕਰੀਏ?
ਸਾਡੀ ਤਾਂ ਬੇਇੱਜ਼ਤੀ ਕਰਕੇ ਤੁਰ ਗਿਆ ਹੋਇਆ ਯਾਰ।
ਐ ਫੈਸਲੇ ਹੁੰਦੇ ਨੇ?
ਹੁਣ ਭਾਈ ਆਪਦਾ ਦੇਖ ਲਓ ਵੀ ਜਿਵੇਂ ਨਿਬੜਦਾ ਨਿਬੜ ਦਿਓ।
ਚੱਲ ਸਰਪੰਚ, ਮੈਂ ਸਮਝਾਉਂਦਾ ਮੁੰਡੇ ਨੂੰ ਜਾ ਕੇ ਆਪਦੇ ਨੂੰ, ਕੋਈ ਗੱਲ ਨਹੀਂ।
ਸਮਝਾ ਉਹਨੂੰ, ਗੱਲ ਕਰਦੇ ਆ ਠੰਡੇ ਮਤੇ ਨਾਲ ਕਰਦੇ ਆ। ਜਦੋਂ ਦੋ ਬੰਦਿਆਂ ਨੇ ਕਹਿਤਾ, ਆਪੇ ਅਸੀਂ ਉਹਨੂੰ ਬਣਾਵਾਂਗੇ, ਮੁਆਵਜ਼ਾ ਦਵਾਵਾਂਗੇ ਉਹਨੂੰ ਮੁਆਵਜ਼ਾ ਤੁਹਾਨੂੰ।
ਕੱਲ ਕਲਾਂ ਨੂੰ ਜੇ ਕੋਈ ਏਟੇਡ ਹੋ ਗਈ ਬਾਈ, ਅਸੀਂ ਥਾਣੇ 'ਚ ਨਹੀਂ ਆਉਂਦੇ ਫਿਰ ਤੁਹਾਡੇ ਨਾਲ।
ਜਵਾਬ ਹੈ ਸਾਡਾ, ਪੰਚਾਇਤ ਵੱਲੋਂ ਜਵਾਬ ਹੈ ਤੁਹਾਡਾ।
ਤਾਂ ਕੋਈ ਗੱਲ ਨਹੀਂ, ਮੈਂ ਸਮਝਾਉਂਦਾ ਮੁੰਡੇ ਜਾ ਕੇ ਜੀ, ਮੈਂ ਮਾਫੀ ਮੰਗਦਾ, ਕੋਈ ਗੱਲ।
ਹਾਂ, ਆਪਦਾ ਸਮਝਾ ਜਾ ਕੇ ਜਵਾਕ ਨੂੰ।
ਠੀਕ ਹੈ ਜੀ।
ਐਂ ਗੱਲ ਥੋੜੀ ਹੁੰਦੀ ਇਹਨਾਂ ਦੀ।
ਅਕਲੀ ਨਹੀਂ।
ਹਾਂ, ਚੱਕ ਕੇ ਮੂੰਹ ਆਏ ਨੇ।
ਬਾਪੂ,
ਕੀ ਹੋ ਗਿਆ?
ਉਹ ਤੂੰ ਟਰੈਕਟਰ ਦੀ ਸੈਲਫ ਮਾਰ, ਕੰਮ ਤਾਂ ਬਣ ਗਿਆ।
ਕਿਉਂ, ਕੀ ਹੋ ਗਿਆ?
ਓਏ ਉਹਦੇ 2 ਕਿੱਲੇ ਠੇਕੇ ਵਾਲੇ ਖੜੇ ਨੇ, ਵੱਢ ਲੈਣੇ ਜਾ ਕੇ।
ਅੱਛਾ, ਰਹਿਣ ਦੇ ਪੁੱਤ, ਆਪਣੇ ਦੇ ਸਰਪੰਚ ਕੋਲ ਆਪਣੀ ਜ਼ਬਾਨ ਹੋ ਗਈ। ਸਰਪੰਚ ਕੋਲ ਸਭ ਕੁਝ ਆਪੇ ਦੂਰ ਘਰੇ ਬਹਿ ਹੁਣ ਟਿਕ ਕੇ।
ਓਏ ਬਾਪੂ, ਤੈਨੂੰ ਕੁਛ ਨਹੀਂ ਦਬਾਉਣਾ ਸਰਪੰਚ ਨੇ, ਤੈਨੂੰ ਲਾਰੇ ਲਾ ਦੇ। ਹੁਣ ਮੇਰੀ ਗੱਲ ਸੁਣ ਲੈ, ਆਪਣੇ ਹੱਕ ਦੀ ਕਿਹੜੀ ਗੱਲ ਕਰੀ ਉਹਨੇ ਆਪਣੇ ਹੱਕ ਦੀ ਸਰਪੰਚ ਨੇ?
ਯਾਰ ਸਰਪੰਚ ਨੇ ਕਹਿਣਾ ਆਪਾਂ ਨੂੰ ਯਾਰ ਮੈਂ ਤੁਹਾਨੂੰ ਸਭ ਕੁਝ ਦਵਾਉਂ ਯਾਰ ਮੈਂ।
ਓਏ ਕੁਛ ਨਹੀਂ ਦਬਾਉਣਾ ਬਾਪੂ, ਜੇ ਸਰਪੰਚ ਨੇ ਚੱਜ ਦੀ ਗੱਲ ਕਰਨੀ ਹੁੰਦੀ, ਉਹ ਉਹਦੀ ਕਹਿੰਦਾ ਵੀ ਕਿੱਲਾ ਵੱਡੋ ਦਾ ਬਰਾਬਰ ਆ।
ਉਹ ਪੁੱਤ, ਤੂੰ ਜਵਾਕਾਂ ਗੱਲਾਂ ਕਰ ਸ਼ੇਰਾ, ਘਰੇ ਬਹਿ ਜਾ।
ਮੈਂ ਕਹਿਣਾ ਵਧੀਆ ਮੌਕਾ ਹੈ, ਮੰਨ ਲੈ ਮੇਰੀ ਗੱਲ।
ਉਹ ਕਾਹਦਾ ਮੌਕਾ ਯਾਰ? ਤੂੰ ਪੁੱਤ ਅੰਦਰ ਬਹਿ ਜਾ, ਪਾਣੀ ਪੂਣੀ ਪੀ ਲੈ।
ਓਏ 2 ਘੰਟੇ ਹੁਣ ਵੱਢ ਲੈ, ਉਹ ਤੈਨੂੰ ਕੁਛ ਨਹੀਂ ਮਿਲਣਾ।
ਉਹ ਸਭ ਕੁਝ ਮਿਲ ਜੂ।
ਉਹ ਮੈਂ ਲੈ ਕੇ ਨਾ ਟਰੈਕਟਰ ਯਾਰ। ਓ ਬਾਪੂ ਯਾਰ,
ਮੇਰੀ ਗੱਲ ਸੁਣਨਾ, ਜੇ ਟਰੈਕਟਰ ਰੱਖਿਆ ਨਾ ਤੂੰ ਵੀ ਇੱਕ ਦਿਨ ਘਰ ਲੈ ਕੇ ਜਾਏਗਾ।
ਓਏ ਤੂੰ ਨਾ ਜਾਈ, ਮੈਨੂੰ ਤਾਂ ਵਗ ਜਾਂਦੇ।
ਓਏ ਮੈਂ ਕਹਿੰਦਾ ਜਵਾਕਾਂ ਦੀਆਂ ਗੱਲਾਂ ਯਾਰ, ਕਿਹਨੂੰ ਵੱਢੇਗਾ ਤੂੰ ਯਾਰ?
ਬਾਪੂ ਮੈਂ ਵੱਢੂ, ਮੈਂ ਕਣਕ ਵੀ ਵੱਢੂ, ਮੈਂ ਗੇਲਾ ਵੀ ਵੱਢੂ ਜੇ ਮੂਹਰੇ ਆਊ।
ਤੈਂ ਕੁਛ ਨਹੀਂ ਕਰਨਾ, ਘਰੇ ਬਹਿ ਜਾ ਅੰਦਰ।
ਮੈਂ ਨਹੀਂ ਜਾਂਦਾ ਬਾਪੂ, ਮੈਨੂੰ ਟਰੈਕਟਰ ਦਾ ਘੱਟ ਨਹੀਂ, ਮੈਂ ਤਾਂ ਜਾਨਾ ਖੇਤ ਉਹਦੇ ਨਾਲ ਪੜੀ, ਮੈਂ ਤਾਂ ਪੱਟ ਕੇ ਲਿਆਊ। ਨਾਲੇ ਇੱਕ ਗੱਲ ਹੋਰ ਹੈ, ਜੇ ਮੂਹਰੇ ਗੇਲਾ ਗਾ ਨਾਲ ਹੀ ਗੇਲੇ ਨੂੰ ਪੱਟ ਕੇ ਲਿਆਊਂ ਟਰਾਲੀ 'ਚ।
ਉਹ ਰਹਿਣੇ ਪੁੱਤ, ਜਵਾਕਾਂ ਦੀ ਗੱਲ ਨਾ ਕਰ, ਬੰਦਿਆਂ ਵਾਂਗੂ ਆ ਜਾ।
ਤੈਨੂੰ ਦੱਸਤੀ ਗੱਲ। ਨਾ ਨਾ ਹੁਣ ਨਹੀਂ।
ਸ਼ੇਰ ਤਾਂ ਸਿਆਪਾ ਦੇ ਮਗਰ ਜਾਣਾ ਪਊ ਹੁਣ ਕੰਜਰ ਦੇ, ਖਬਰ ਕੀ ਕੰਡੇ ਬੀਜੂ ਇਹ।
ਕਿਉਂ ਬਾਪੂ, ਚੱਲਦੀ ਆ ਮਸ਼ੀਨ?
ਉਹ ਪੁੱਤ, ਬਾਪੂ ਦਾ ਕਿਉਂ ਹਜੇ ਵੀ ਕੁਛ ਨਹੀਂ ਵਿਗੜਿਆ ਗਿਆ, ਇਹਨੂੰ ਬੰਦ ਕਰ ਦੇ।
ਓਏ ਬਾਪੂ, ਤੈਨੂੰ ਮੈਂ ਪਹਿਲਾਂ ਹੀ ਕਹੀ ਜਾਂਦਾ, ਤੂੰ ਜੇ ਤੈਂ ਉਰੇ ਨਹੀਂ ਵੱਢਣਾ ਦੇਣੀ, ਤੂੰ ਘਰੇ ਵਗ ਜਾ।
ਉਹ ਪੁੱਤ, ਮੇਰੀ ਸਰਪੰਚ ਦਾ ਜ਼ਬਾਨ ਹੋਈ ਹੈ ਯਾਰ।
ਓਏ ਯਾਰ ਕੁਛ ਨਹੀਂ ਕਰਦਾ ਸਰਪੰਚ, ਸਰਪੰਚ ਮਰੀ ਜਾਂਦਾ, ਤੇਰਾ ਜ਼ਮਾਨਾ ਹੋਈ ਰਹਿੰਦੀਆਂ ਨੇ।
ਕਿਉਂ? ਜੋ ਸਰਪੰਚ ਦਾ ਸਭ ਕੁਝ ਦਬਾਊ ਮੈਂ।
ਓਏ ਕੁਛ ਨਹੀਂ ਦਬਾਉਂਦਾ, ਸਾਰੇ ਮੈਂਬਰ ਵਾਲੇ ਹੋਏ ਨੇ, ਸਾਰਾ ਸਰਪੰਚ ਵਾਲੇ, ਕੁਛ ਨਹੀਂ ਦਬਾਉਂਦਾ।
ਉਹ ਪੁੱਤ,
ਆ ਆਪਣੇ ਆਹ ਦੇਖ ਲੈ, ਕਿੱਲਾ ਅੱਧਾ ਕਿੱਲਾ ਵੜਤਾ, 1.5 ਕਿੱਲਾ ਰਹਿ ਗਿਆ, ਹੁਣ ਚੱਕਦਾ ਹੀ ਕੰਮ।
ਪੁੱਤ ਮੇਰੀ ਗੱਲ ਸੁਣ ਲੈ, ਸਾਗਰੀ ਸਰਪੰਚ ਇਹੋ ਜਿਹਾ ਨਹੀਂ ਹੈਗਾ।
ਤੈਨੂੰ ਦੱਸ ਯਾਰ, ਫਿਰ ਤੂੰ ਲੈ ਲਈ ਇਹਨਾਂ ਤੋਂ ਮੁਆਵਜ਼ਾ, ਮੈਨੂੰ ਕਣਕ ਵੱਢ ਲੈਂਦੇ।
ਉਹ ਦਵਾਊ ਯਾਰ ਉਹ ਮੇਰੇ।
ਉਹ ਮੇਰੀ ਜਿੱਦ ਹੋਈ ਹੈ, ਤੈਨੂੰ ਦੱਸਾਂ ਗੱਲ ਮੈਂ।
ਉਹ ਪੁੱਤ, ਕਾਹਨੂੰ ਵੱਢ ਟੁੱਕ ਕਰਦਾ, ਖਾਸਮਾ ਰਹਿਣ ਦੇ।
ਉਹ ਇਹ ਤਾਂ ਹੁਣ ਹੋਊਗੀ
ਉਹ ਗਿੱਲ ਤੋਂ ਉਹੀ ਗਲ ਪੈਂਦਾ।
ਪੈ ਜੇ ਮੈਂ ਤੈਨੂੰ ਆਖਿਆ ਉਦੋਂ ਗਲਾ ਦੱਬਦਾ ਨਾ, ਉਹ ਤਾਂ ਤੈਂ ਨਹੀਂ ਮੰਨੀ।
ਉਹ ਤੂੰ ਫਿਰ ਮੇਰਾ ਕੱਲਾ ਜਵਾਕ ਹੈ ਯਾਰ।
ਜੇ ਉਦੋਂ ਗਲਾ ਦੱਬਦਾ ਹੁੰਦਾ, ਆਹ ਦਿਨ ਨਹੀਂ ਆਉਂਦਾ ਸੀ। ਕਿਵੇਂ ਵੱਢ ਲੈਂਦਾ ਕਣਕ ਫਿਰ ਉਹ?
ਅੱਛਾ,
ਬਾਪੂ, ਮੇਰੀ ਸੁਣ ਲੈ ਗੱਲ, ਤੈਂ ਉਰੇ ਖੜਨਾ ਉਰੇ ਖੜ ਜਾ, ਘਰੇ ਜਾਣਾ ਘਰੇ ਵਗ ਜਾ। ਮਸ਼ੀਨ ਕਣਕ 'ਚ ਵੜ ਗਈ ਨੂੰ ਮੈਂ ਤਾਂ ਸਾਰੀ ਵੱਢ ਕੇ ਲੈ ਕੇ ਆਊਂ।
ਤੂੰ ਹੁਣ ਮੇਰੀ ਮੰਨਦਾ ਨਹੀਂ?
ਮੈਂ ਨਹੀਂ ਮੰਨਦਾ।
ਚੱਲ ਆਹ ਲੈ ਸੁਣ ਮੇਰੀ ਗੱਲ, ਮੈਂ ਟਰੈਕਟਰ ਲੈ ਕੇ ਜਾਣਾ, ਚਾਹੇ ਤੂੰ ਕਣਕ ਦੀ ਮਰਜ਼ੀ ਪਵਾ ਲੈ।
ਬਾਪੂ, ਤੂੰ ਰਹਿਣ ਦੇ, ਤੈਨੂੰ ਮੈਂ ਦੱਸਾਂ ਗੱਲ, ਕਲੇਸ਼ ਬਾਪੂ, ਕਲੇਸ਼ ਵੱਧ ਜੂ ਗੱਲ ਤਾਂ।
ਆ ਜਾ, ਆ ਜਾ, ਆ ਜਾ, ਬਾਜੂ ਆ ਜਾਂਦੇ।